ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਏ ਹਾਂ ਉਰੋਂ ਕੜੀ ਪੱਤਾ ਤੇ ਹਰੀਆਂ ਮਿਰਚਾਂ ਲੈਣ। ਇੱਧਰ ਦੇਖੋ ਜੀ, ਆਪਣੇ ਹੁਣ ਫਲੀਆਂ ਵੀ ਲੱਗ ਗਈਆਂ, ਵਧੀਆ ਲੱਗ ਗਈਆਂ ਫਲੀਆਂ। ਮਾਤਾ ਤੋੜ ਕੇ ਲੈ ਗਈ। ਕੱਦੂਆਂ ਦੇ ਵੇਲਾਂ ਵੀ ਦੇਖੋ ਵਧੀਆ ਹੋ ਗਈਆਂ ਕਿੱਡੀਆਂ ਕਿੱਡੀਆਂ। ਲਓ ਜੀ, ਇੱਧਰ ਮਿਰਚਾਂ ਨੂੰ ਵੀ ਲੱਗਣ ਲੱਗ ਗਈਆਂ ਮਿਰਚਾਂ ਆਪਣੇ, ਵਧੀਆ ਹੋ ਗਏ ਬੂਟੇ ਬੜੇ ਬੜੇ, ਮਿਰਚਾਂ ਲੱਗ ਗਈਆਂ। ਹਜੇ ਲੱਗੀ ਤਾਂ ਕੋਈ ਕੋਈ ਜੀ ਉਹ। ਆਪਾਂ ਇੱਕ ਦੋ ਤਿੰਨ ਹਰੀਆਂ ਮਿਰਚਾਂ ਤੋੜ ਲੈਂਦੇ ਹਾਂ, ਤਿੰਨ ਕੁ ਵਾਧੂ ਨੇ। ਕੁਛ ਆਪਾਂ ਪਾਵਾਂਗੇ ਲਾਲ ਮਿਰਚ। ਹੁਣ ਆਪਾਂ ਤੋੜਦੇ ਹਾਂ ਜੀ ਕੜੀ ਪੱਤਾ। ਇੱਥੇ ਬਣਾਵਾਂ। ਲਓ ਜੀ, ਆਪਾਂ ਕੜੀ ਪੱਤਾ ਤੋੜਦੇ ਹਾਂ। ਆਪਣੇ ਬਾੜ ਕਰੇਲੇ ਵੀ ਲੱਗ ਗਏ ਜੀ, ਉਹ ਥੋੜੇ ਦੇ ਥੋੜੇ ਜਿਹੇ ਲੱਗੇ ਨੇ ਉਹ ਕਰ ਲਈ ਸਬਜ਼ੀ। ਆਂਦੇ ਇਹਨਾਂ ਨੂੰ ਲੱਗ ਗਏ ਬਾੜ ਕਰੇਲੇ ਵੀ, ਆਪਣੇ ਫੁੱਲ ਆ ਗਏ। ਝਾੜ ਕਰੇਲੇ ਕਹਿ ਦਿੰਦਾ ਕੋਈ, ਬਾੜ ਕਰੇਲੇ ਕਹਿ ਦਿੰਦਾ। ਇਹ ਵੀ ਹੋ ਹੋਈ ਤਾਂ ਕੌਲੀ ਕੁ ਸਬਜ਼ੀ ਦੀ ਹੋਈ ਆ, ਕਰ ਲਈ ਆਪਾਂ ਨੇ ਇੱਕ ਵਾਰੀ। ਚਲੋ ਜੀ, ਨਿੰਬੂ ਵੀ ਆਪਣੇ ਆ ਦੇ ਦੁਬਾਰਾ ਲੱਗਣ ਲੱਗ ਗਏ, ਵਧੀਆ ਹੋ ਜਾਣਗੇ ਗਰਮੀ 'ਚ, ਹੁਣ ਪੱਕ ਜਾਣਗੇ ਜਦ ਨੂੰ। ਆਹ ਦੇ ਆਹ ਲੱਗ ਰਹੇ ਨੇ, ਵਧੀਆ ਫਲ ਆ ਗਿਆ। ਉਹ ਤਾਂ ਹਾਂ ਸਾਰੇ ਕਿਤੇ ਲੱਗੇ ਪਏ ਨੇ, ਵਧੀਆ ਲੱਗ ਗਿਆ ਹੁਣ ਤਾਂ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਰਸੋਈ ਵੱਲ ਨੂੰ। ਲੋ ਜੀ, ਆਪਾਂ ਕਿਚਨ 'ਚ ਆ ਗਏ। ਆਹ ਲੈ ਲਈਆਂ ਆਪਾਂ ਨੇ ਚਾਰ ਪੰਜ ਚਾਰ ਹਰੀਆਂ ਮਿਰਚਾਂ, ਆਹ ਧਨੀਆ ਲੈ ਲਿਆ, ਆਹ ਲੈ ਲਿਆ ਆਪਾਂ ਨੇ ਕੜੀ ਪੱਤਾ, ਕੜੀ ਪੱਤਾ ਜ਼ਿਆਦਾ ਥੋੜ੍ਹਾ ਕਰ ਲਾਂਗੇ। ਇੱਧਰ ਲੈ ਲਿਆ ਆਪਾਂ ਨੇ ਲਸਣ, ਪਿਆਜ਼। ਹੁਣ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ ਜੀ ਸਾਰੀਆਂ ਚੀਜ਼ਾਂ ਨੂੰ, ਬਰੀਕ ਬਰੀਕ ਪੀਸ ਬਣਾ ਲੈਣੇ। ਚਾਹੋ ਤਾਂ ਤੁਸੀਂ ਕੁੱਟ ਵੀ ਸਕਦੇ ਹੋ ਲਸਣ ਨੂੰ। ਆਪਾਂ ਪਿਆਜ਼ ਕੱਟ ਲੈਂਦੇ ਹਾਂ, ਲਸਣ ਆਪਾਂ ਨੇ ਕੱਟ ਲਿਆ।
ਚਲੋ ਜੀ, ਸਾਰੀਆਂ ਚੀਜ਼ਾਂ ਕੱਟ ਕੇ ਆਪਾਂ ਲਸਣ, ਮਿਰਚਾਂ, ਪਿਆਜ਼ ਤੁਹਾਨੂੰ ਫਿਰ ਮਿਲਦੇ ਹਾਂ। ਪਿਆਜ਼ ਆਪਾਂ ਕੱਟ ਲਿਆ, ਹੁਣ ਆਪਾਂ ਧਨੀਏ ਨੂੰ ਕੱਟ ਲੈਂਦੇ ਹਾਂ। ਧਨੀਆ ਬਹੁਤਾ ਬਰੀਕ ਨਹੀਂ ਕਰਾਂਗੇ। ਇੱਧਰ ਆਪਾਂ ਕੱਟ ਲੈਂਦੇ ਹਾਂ ਹਰੀਆਂ ਮਿਰਚਾਂ। ਅੱਜ ਆਪਾਂ ਖੇਰੂ ਬਣਾਉਣੇ ਆ ਜੀ, ਦੇਖਦੇ ਆ ਵੀ ਕਿੱਦਾਂ ਦਾ ਬਣਦਾ। ਲਓ ਜੀ, ਇੱਧਰ ਆਪਾਂ ਲੈ ਲਈ ਦਹੀਂ। ਤੁਹਾਡੀ ਦਹੀਂ ਪਤਲੀ ਆ ਤਾਂ ਉਹਨੂੰ ਪੌਣੇ 'ਚ ਪਾ ਲਓ, ਪਰ ਆਪਣੀ ਦਹੀਂ ਵਧੀਆ ਗਾੜੀ ਆ, ਪਾਣੀ ਹੈ ਨਹੀਂ ਵਿੱਚ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਘੋਟਲੀ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ, ਕਿਉਂਕਿ ਆਪਾਂ ਖਾਣ ਵਾਲੇ ਦੋ ਜਣੇ ਆ, ਉਨੀ ਕੁ ਆਪਾਂ ਨੇ ਬਣਾਈ ਆ ਫਿਰ ਜਿੰਨੀ ਕੁ ਖਾਣੀ। ਛੋਟਾ ਪਲੇਟ ਲਈ। ਹੁਣ ਆਪਾਂ ਕਰ ਲੈਂਦੇ ਹਾਂ ਤੜਕਾ ਤਿਆਰ। ਗੈਸ ਬਾਲਦੇ ਹਾਂ, ਆਪਾਂ ਧਰਦੇ ਹਾਂ ਪੈਨ। ਲਓ ਜੀ, ਆਪਾਂ ਸਰੋਂ ਦਾ ਤੇਲ ਐਡ ਕਰ ਲੈਂਦੇ ਹਾਂ। ਤੇਲ ਨੂੰ ਆਪਣਾ ਗਰਮ ਹੋ ਗਿਆ ਕਿਉਂਕਿ ਕੜਿਆ ਹੋਇਆ ਤੇਲ ਸੀ। ਹੁਣ ਇਹਦੇ ਵਿੱਚ ਪਾ ਲੈਂਦੇ ਆਪਾਂ ਜੀਰਾ। ਲਓ ਜੀ, ਜੀਰਾ ਆਪਣਾ ਹੋ ਗਿਆ ਬਰਾਊਨ ਜਿਹਾ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਕੜੀ ਪੱਤਾ। ਫਿਰ ਆਪਣਾ ਚੰਗੀ ਤਰ੍ਹਾਂ ਉਹ ਹੋ ਗਿਆ, ਪੱਕ ਗਿਆ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਲਸਣ। ਲਸਣ ਨੂੰ ਆਪਾਂ ਥੋੜਾ ਜਿਹਾ ਬਰਾਊਨ ਕਰ ਲੈਂਦੇ ਹਾਂ। ਲਸਣ ਆਪਣਾ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਪਿਆਜ਼। ਪਿਆਜ਼ਾਂ ਨੂੰ ਆਪਾਂ ਭੁੰਨ ਲੈਂਦੇ ਹਾਂ, ਚੰਗੀ ਤਰ੍ਹਾਂ ਬਰਾਊਨ ਕਰ ਲੈਂਦੇ ਹਾਂ।
ਪਿਆਜ਼ ਆਪਣਾ ਹਲਕਾ ਜਿਹਾ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਮਿਰਚਾਂ ਪਾ ਲੈਂਦੇ ਹਾਂ, ਹਰੀਆਂ ਮਿਰਚਾਂ, ਕਿਉਂਕਿ ਇਹ ਪਿਆਜ਼ਾਂ ਦੇ ਨਾਲ ਹੀ ਭੁੰਨੇ ਜਾਣਗੀਆਂ ਜੀ। ਪਿਆਜ਼ ਆਪਣੇ ਹਲਕੇ ਭੁੰਨੇ ਗਏ, ਬਰਾਊਨ ਹੋ ਗਏ, ਬਹੁਤੇ ਕਾਲੇ ਜਿਹੇ ਨਹੀਂ ਕਰਨੇ। ਐਡ ਕਰਦੇ ਆਪਾਂ ਹਲਦੀ, ਥੋੜੀ ਜਿਹੀ ਲਾਲ ਮਿਰਚ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਪਕਾ ਲੈਂਦੇ। ਲਓ ਜੀ, ਹਲ ਮਿਰਚ ਤੇ ਹਲਦੀ ਆਪਣੀ ਪੱਕ ਗਈ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ। ਮਸਾਲੇ ਆਪਣੇ ਸਾਰੇ ਭੁੰਨੇ ਗਏ, ਗੈਸ ਆਪਾਂ ਨੇ ਕਰਤਾ ਬੰਦ। ਹੁਣ ਆਹ ਦਹੀਂ ਨੂੰ ਆਪਾਂ ਇਹਦੇ ਵਿੱਚ ਐਡ ਕਰ ਲੈਂਦੇ ਆ, ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਪਾ ਲੈਣੇ ਕਾਲਾ ਨਮਕ, ਕਾਲੀ ਮਿਰਚ ਪਾ ਲੈਂਦੇ ਹਾਂ ਤੇ ਕਾਲਾ ਨਮਕ ਪਾ ਲੈਂਦੇ ਹਾਂ। ਦੂਜਾ ਨਮਕ ਆਪਾਂ ਨੇ ਨਹੀਂ ਪਾਇਆ ਜੀ। ਇਹਨੂੰ ਨਮਕ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਪਣਾ ਖੇਰੂ ਬਣ ਕੇ ਤਿਆਰ ਆ। ਖੇਰੂ ਕਹਿ ਲਓ ਚਾਹੇ dahitadka ਕਹਿ ਲਓ। ਉੱਪਰ ਪਾ ਦਿੰਦੇ ਆਪਾਂ ਧਨੀਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ ਜੀ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।